derasirsa ਦੇ ਸਿਆਸੀ ਵਿੰਗ ਦੇ ਮੁਖੀ pardeepkaler ਦੀ ਇੱਕ ਇੰਟਰਵਿਊ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਹ ਇੰਟਰਵਿਊ ਉਸ ਸਮੇਂ ਸਾਹਮਣੇ ਆਈ ਹੈ ਜਦੋਂ ਸ਼੍ਰੀ akaltakhatsahib ਦੇ ਉੱਤੇ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਪੱਤਰ ਦਿੱਤਾ ਗਿਆ ਜਾਂ ਇੱਕ ਲਿਫਾਫਾ ਦਿੱਤਾ ਗਿਆ, ਜਿਸ ਦੇ ਵਿੱਚ ਉਸ ਨੇ ਇੱਕ ਹੋਰ ਪੱਤਰ ਵੀ ਦਿੱਤਾ ਜਿਸ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇਸ ਗੱਲ ਦਾ ਬੜਾ ਅਫਸੋਸ ਸੀਗਾ ਕਿ ਸੂਬੇ ਦੇ ਵਿੱਚ ਬੇਅਦਬੀ ਹੋਈਆਂ। pardeepkaler ਦੀ ਜੋ ਇੰਟਰਵਿਊ ਆ, ਉਹਦੇ ਵਿੱਚ ਕਾਫੀ ਇੰਕਸ਼ਾਫ ਕੀਤੇ ਗਏ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਸਿਆਸੀ ਲਾਹਾ ਲੈਣ ਵਾਸਤੇ ਸਿਰਸੇ ਵਾਲੇ ਸਾਧ ਨਾਲ ਕਿਸ ਤਰੀਕੇ ਦੇ ਨਾਲ ਸੰਪਰਕ ਕੀਤੇ ਗਏ ਤੇ ਕਿਸ ਤਰੀਕੇ ਨਾਲ pardeepkaler ਇੱਕ ਵਿਚੋਲੇ ਦੀ ਭੂਮਿਕਾ ਨਿਭਾਉਂਦਾ ਸੀਗਾ ਤੇ ਉਹ ਕਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਤੇ ਸਿਰਸੇ ਵਾਲੇ ਸਾਧ ਦੀਆਂ ਮਿਲਣੀਆਂ ਕਰਾਉਂਦਾ ਸੀਗਾ। ਤੇ ਉਸ ਨੇ ਇਹ ਵੀ ਇੰਕਸ਼ਾਫ ਕੀਤਾ ਹੈ ਕਿ ਸਿਰਸੇ ਵਾਲੇ ਸਾਧ ਨੇ ਜੋ ਮਾਫੀਨਾਮਾ ਦਿੱਤਾ ਸੀਗਾ, ਉਹ ਅਸਲ ਦੇ ਵਿੱਚ ਮਾਫੀਨਾਮਾ ਨਹੀਂ ਸੀਗਾ, ਇੱਕ ਸਪਸ਼ਟੀਕਰਨ ਸੀਗਾ, ਜਿਸ ਦੇ ਵਿੱਚ ਬਾਅਦ ਵਿੱਚ ਸੁਖਬੀਰ ਸਿੰਘ ਬਾਦਲ ਤੇ ਦਲਜੀਤ ਸਿੰਘ ਚੀਮਾ ਨੇ ਖਿਮਾ ਯਾਚਨਾ ਦੇ ਸ਼ਬਦ ਲਿਖੇ ਸੀਗੇ। ਤੇ ਇਸ ਸੰਬੰਧ ਵਿੱਚ ਉਸ ਨੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ, ਪਰ ਨਾਲ ਨਾਲ ਇਹ ਗੱਲ ਵੀ ਕਹੀ ਹੈ ਕਿ ਸਿੱਖ ਸੰਗਤ ਉਸ ਦੀ ਮਦਦ ਕਰੇ, ਸਿੱਖ ਭਾਈਚਾਰਾ ਉਸ ਦੀ ਮਦਦ ਕਰੇ, ਉਸ ਦਾ ਸਮਰਥਨ ਕਰੇ ਤਾਂ ਜੋ ਉਹ ਹੋਰ ਸੱਚ ਅੱਗੇ ਸਾਹਮਣੇ ਲੈ ਕੇ ਆਵੇ। ਪਰ ਇਹਦੇ ਨਾਲ ਨਾਲ ਇੱਕ ਹੋਰ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਉਸ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੀਆਂ ਮਿਲਣੀਆਂ ਸੀਗੀਆਂ ਉਹਨਾਂ ਦਾ ਜ਼ਿਕਰ ਤਾਂ ਕਰ ਦਿੱਤਾ, ਪਰ ਉਹ ਜ਼ਿਕਰ ਨਹੀਂ ਕੀਤਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤਾਂ ਸਿਰਸੇ ਸਾਧ ਨੇ ਉਹ ਯੋਜਨਾ ਕਿਸ ਤਰ੍ਹਾਂ ਬਣਾਈ, ਉਹਦੇ ਵਿੱਚ ਉਸ ਦੀ ਆਪਣੀ ਕੀ ਭੂਮਿਕਾ ਸੀ ਤੇ pardeepkaler ਨੇ ਉਸ ਸਮੇਂ ਇਹ ਕੀ ਕੁਛ ਕੀਤਾ, ਇਸ ਸੰਬੰਧ ਵਿੱਚ ਉਹ ਚੁੱਪ ਹੈ। ਇਸ ਗੱਲ ਕਰਕੇ ਉਸ ਪੱਤਰਕਾਰ ਦੇ ਉੱਤੇ ਵੀ ਹੁਣ ਪ੍ਰਸ਼ਨ ਚਿੰਨ੍ਹ ਉੱਠ ਰਹੇ ਨੇ ਜਿਸ ਨੇ ਇਹ ਇੰਟਰਵਿਊ ਲਈ, ਪਰ ਉਸ ਇੰਟਰਵਿਊ ਦੇ ਵਿੱਚ ਉਸ ਨੇ ਬੇਅਦਬੀ ਬਾਰੇ ਕੋਈ ਸਵਾਲ ਨਹੀਂ ਕੀਤੇ। ਇਸ ਗੱਲ ਕਰਕੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਗਏ ਨੇ ਕਿ ਕੀ ਇਸ ਦੇ ਪਿੱਛੇ ਕੋਈ ਸਾਜ਼ਿਸ਼ ਹੈ। ਠੀਕ ਹੈ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਕਦੇ ਵੀ ਮਾਫ ਨਹੀਂ ਕਰਦੇ, ਇਹ ਮਾਫ ਕਰਨਾ ਸ਼੍ਰੀ akaltakhatsahib ਨੇ ਕਰਨਾ ਹੈ। ਉਹਨਾਂ ਨੇ ਹੁਣ ਇਸ ਸੰਬੰਧ ਵਿੱਚ ਆਪਣਾ ਸਪਸ਼ਟੀਕਰਨ ਉੱਥੇ ਦੇ ਵੀ ਦਿੱਤਾ ਹੈ। ਤੇ ਦੂਜੇ ਪਾਸੇ ਜਿਹੜੀ ਵਿਰੋਧੀ ਧੜਾ ਜਿਸ ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਆਉਂਦੇ ਨੇ ਤੇ ਹੋਰ ਵੱਡੇ ਲੀਡਰ ਆਉਂਦੇ ਨੇ, ਉਹਨਾਂ ਨੇ ਵੀ ਇੱਕ ਮਾਫੀਨਾਮਾ ਦਿੱਤਾ। ਇਸ ਸੰਬੰਧ ਵਿੱਚ ਕੀ ਕੁਝ ਹੁੰਦਾ ਉਹ ਬਾਅਦ ਵਿੱਚ ਪਤਾ ਲੱਗੂਗਾ, ਪਰ ਇਹ ਜਿਹੜਾ ਪ੍ਰਦੀਪ ਕਲੇਰ ਦੀ ਜਿਹੜੀ ਇੰਟਰਵਿਊ ਹੈ, ਇਹ ਆਪਣੇ ਆਪ ਦੇ ਵਿੱਚ ਕਈ ਵਿਵਾਦਾਂ ਨੂੰ ਖੜੇ ਕਰਦੀ ਹੈ ਕਿ ਇਸ ਦੀ ਟਾਈਮਿੰਗ ਕਿਹੜੀ ਹੈ। ਠੀਕ ਹੈ ਕਿ ਪ੍ਰਦੀਪ ਕਲੇਰ ਨੇ ਅਹਿਮ ਭੂਮਿਕਾ ਨਿਭਾਈ ਹੈ। ਉਸ ਸਮੇਂ ਸੁਖਬੀਰ ਬਾਦਲ ਨੇ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਸ਼੍ਰੀ akaltakhatsahib ਤੋਂ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਸਿਰਸੇ ਵਾਲਿਆਂ ਦੇ ਨਾਲ ਅਸੀਂ ਰੋਟੀ ਬੇਟੀ ਦਾ ਕੋਈ ਵੀ ਸੰਬੰਧ ਨਹੀਂ ਰੱਖਣਾ, ਪਰ ਇਸ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਉੱਥੇ ਜਾਂਦੇ ਰਹੇ ਤੇ ਉਸ ਤੋਂ ਸਿਆਸੀ ਲਾਹਾ ਲੈਂਦੇ ਰਹੇ। ਸਿਮਰਨਜੀਤ ਬਾਦਲ ਨੂੰ ਵੀ ਜਿਤਾਉਣ ਵਾਸਤੇ ਉਸ ਸਾਧ ਦੀ ਮਦਦ ਲਈ ਗਈ। ਪਰ ਇਹਦੇ ਨਾਲ ਨਾਲ ਇਹ ਵੀ ਹੈ ਕਿ ਸਾਨੂੰ ਜਿਹੜੇ ਸਿੱਖ ਬੁੱਧੀਜੀਵੀ ਨੇ, ਚਾਹੇ ਉਹ ਸਿੱਖ ਪੱਤਰਕਾਰ ਨੇ, ਉਹਨਾਂ ਵੱਲੋਂ ਵਾਰ-ਵਾਰ ਇਹ ਗੱਲ ਤਾਂ ਕਹੀ ਜਾਂਦੀ ਹੈ ਕਿ ਸੁਖਬੀਰ ਬਾਦਲ ਨੇ ਇਹ ਗੱਲ ਕਹੀ ਕਿ ਜਿਵੇਂ ਸਿਰਸੇ ਵਾਲਾ ਸਾਧ ਉੱਥੇ ਦਾ ਬਾਬਾ ਹੈ ਤੇ ਸਾਡੇ ਸਿਸਟਮ ਦਾ ਮੈਂ ਬਾਬਾ। ਇਹ ਠੀਕ ਹੈ, ਆਪਣੀ ਜਗ੍ਹਾ ਤੇ ਸੁਖਬੀਰ ਸਿੰਘ ਬਾਦਲ ਨੇ ਤਾਕਤ ਦੇ ਨਸ਼ੇ ਵਿੱਚ ਉਹ ਫੜ ਮਾਰ ਦਿੱਤੀ ਹੋਊਗੀ, ਪਰ ਅਸਲ ਦੇ ਵਿੱਚ ਇਹ ਹੈ ਕਿ ਜਿੱਥੇ ਕਹਾਣੀ ਅਸਲ ਦੇ ਵਿੱਚ ਹੈ, ਜਿਹਦੇ ਨਾਲ ਕਰਕੇ ਸਿੱਖਾਂ ਦੇ ਜਿਹੜੇ ਭਾਵਨਾਵਾਂ ਵਲੂੰਧਰੀਆਂ ਜਾਂਦੀਆਂ ਨੇ, ਸਿੱਖ ਅੱਜ ਤੱਕ ਉਸ ਇਨਸਾਫ ਦੀ ਉਡੀਕ ਕਰ ਰਹੇ ਨੇ, ਉਹ ਹੈ ਬੇਅਦਬੀ ਦਾ ਮੁੱਦਾ। ਸਭ ਕੁਝ ਉਦੋਂ ਤੋਂ ਬਾਅਦ ਵਿੱਚ ਜਿਹੜਾ ਬੇਅਦਬੀ ਦਾ ਮੁੱਦਾ ਸਾਹਮਣੇ ਆਇਆ, ਜਿਹੜੇ ਕਾਂਡ ਵਾਪਰਿਆ, ਉਸ ਸੰਬੰਧ ਵਿੱਚ ਪ੍ਰਦੀਪ ਕਲੇਰ ਵੀ ਚੁੱਪ ਹੈ ਤੇ ਪੱਤਰਕਾਰ ਵੀ ਚੁੱਪ ਹੈ, ਉਹਦੇ ਵਿੱਚ ਕੋਈ ਵੀ ਇਨਸਾਫ ਨਹੀਂ ਕੀਤਾ ਗਿਆ। ਤੇ ਅਸਲ ਦੇ ਵਿੱਚ ਜਦ ਇਹ ਪ੍ਰਦੀਪ ਕਲੇਰ ਨੂੰ ਇਸ ਗੱਲ ਦਾ ਵੀ ਇਨਸਾਫ ਕਰਨਾ ਚਾਹੀਦਾ ਸੀਗਾ, ਇਸ ਦਾ ਖੁਲਾਸਾ ਕਰਨਾ ਚਾਹੀਦਾ ਸੀਗਾ ਕਿ ਆਖਿਰ ਉਸ ਸਮੇਂ ਕੀ ਹੋਇਆ ਸੀਗਾ। ਤੇ ਇਸ ਸੰਬੰਧ ਵਿੱਚ ਉਡੀਕ ਕਰਨੀ ਪਊਗੀ ਕਿ ਪ੍ਰਦੀਪ ਕਲੇਰ ਅੱਗੇ ਜਾ ਕੇ ਮੂੰਹ ਖੋਲ੍ਹਦਾ ਹੈ ਕਿ ਨਹੀਂ ਖੋਲ੍ਹਦਾ ਹੈਗਾ। ਪਰ ਇਸ ਸਮੇਂ ਜਿਸ ਤਰੀਕੇ ਨਾਲ ਪ੍ਰਦੀਪ ਕਲੇਰ ਨੇ ਇਹ ਸਭ ਕੁਝ ਇਨਸਾਫ ਕੀਤਾ, ਪਰ ਨਾਲ ਨਾਲ ਸਿੱਖ ਸੰਗਤ, ਸਿੱਖ ਭਾਈਚਾਰੇ ਦਾ ਸਹਿਯੋਗ ਮੰਗਿਆ, ਉਹਨੇ ਕਿਹਾ ਕਿ ਉਸ ਨੂੰ ਸਮਰਥਨ ਦਿੱਤਾ ਜਾਵੇ, ਤਾਂ ਕਿਉਂ ਇਹ ਸਮਰਥਨ ਦਿੱਤਾ ਜਾਵੇ? ਇਹ ਠੀਕ ਹੈ, ਸਰਕਾਰੀ ਤੌਰ ਤੇ ਉਹ ਵਾਅਦਾ ਮਾਫ ਗਵਾਹ ਬਣ ਰਿਹਾ ਹੈ, ਤੇ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜੇਕਰ ਉਸਨੇ ਵੱਡੇ ਵੱਡੇ ਗੁਨਾਹ ਕੀਤੇ ਨੇ ਤੇ ਜਿਹਦੇ ਵਿੱਚ ਖਾਸ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਸ਼ਾਮਲ ਹੈ, ਤੇ ਉਸ ਨੂੰ ਸਿੱਖ ਸੰਗਤ ਕਿਵੇਂ ਮਾਫ ਕਰ ਸਕਦੀ ਹੈ? ਇਸ ਸੰਬੰਧ ਵਿੱਚ ਸਿੱਖ ਚਿੰਤਕ ਲੇਖਕ ਬਘੇਲ ਸਿੰਘ ਧਾਲੀਵਾਲ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਸੁਣੋ ਉਹ ਗੱਲਬਾਤ।
ਸ੍ਰੀ ਅਕਾਲ।
ਧਾਲੀਵਾਲ ਸਾਹਿਬ, ਤੁਸੀਂ ਪ੍ਰਦੀਪ ਕਲੇਰ ਦੀ ਇਹ ਇੰਟਰਵਿਊ ਸੁਣੀ ਹੈ, ਉਸ ਇੰਟਰਵਿਊ 'ਚ ਬਹੁਤ ਸਾਰੇ ਇੰਕਸ਼ਾਫ ਕੀਤੇ ਗਏ ਨੇ।
ਜੀ।
ਉਹਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਸੁਖਬੀਰ ਸਿੰਘ ਬਾਦਲ, ਦਲਜੀਤ ਸਿੰਘ ਚੀਮਾ ਜਾਂ ਹੋਰ ਅਕਾਲੀਆਂ ਨੇ ਡੇਰਾ ਸੱਚਾ ਸੌਦਾ ਨੂੰ ਮਾਫੀ ਦਿਵਾਉਣ ਦੇ ਵਿੱਚ ਕੀ ਭੂਮਿਕਾ ਨਿਭਾਈ, ਤੇ ਇਹਦੇ ਨਾਲ ਨਾਲ ਪ੍ਰਦੀਪ ਕਲੇਰ ਨੇ ਜਿਹੜੇ ਜਿਹੜੇ ਰਿਐਕਸ਼ਨ ਦਿੱਤੇ ਨੇ, ਜਿਹੜੀ ਜਿਹੜੀਆਂ ਇਨਕਸ਼ਾਫ ਕੀਤੇ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜੀ। ਜੀ। ਦਰਸ਼ਕ ਸਾਹਿਬ, ਜੋ ਉਹਨੇ ਇਨਕਸ਼ਾਫ ਕੀਤੇ ਨੇ, ਜੋ ਉਹਨੇ ਖੁਲਾਸੇ ਕੀਤੇ ਨੇ, ਉਹ ਉਹਨੇ ਪਹਿਲੀ ਗੱਲ ਤਾਂ ਇਹ ਦੇਖਣ ਵਾਲੀ ਆ, ਉਹ ਉਹਨੇ ਕਦੋਂ ਕੀਤੇ?
ਜੀ ਜੀ।
ਉਹਨੇ ਖੁਲਾਸੇ ਉਦੋਂ ਕੀਤੇ ਜਦੋਂ ਉਹ ਖੁਦ ਇਹ ਇਹ ਨਪੀੜਿਆ ਜਾ ਰਿਹਾ ਸੀ, ਇਹ ਕੇਸ ਦੇ ਵਿੱਚ ਉਲਝਿਆ ਹੋਇਆ ਸੀ ਪੂਰੀ ਤਰ੍ਹਾਂ।
ਜੀ।
ਸਾਡੇ ਸਮਾਜ ਵਿੱਚ ਜਦੋਂ ਅਸੀਂ ਦੇਖਦੇ ਹਾਂ ਵਾਅਦਾ ਮੁਆਫ ਦਾ ਕੀ ਰੁਤਬਾ ਹੁੰਦਾ, ਤਾਂ ਉਹਨੂੰ ਬਹੁਤ ਮਤਲਬ ਆਪਾਂ ਮਾੜੀ ਨਜ਼ਰ ਨਾਲ ਦੇਖਦੇ ਹਾਂ, ਉਹਦਾ ਕੋਈ ਬਹੁਤਾ ਚੰਗਾ ਅਸਰ ਨਹੀਂ ਹੁੰਦਾ ਕਿਸੇ ਵੀ ਕੇਸ 'ਚ ਹੋਵੇ, ਹਨਾ।
ਜੀ। ਹੂੰ।
ਤੇ ਉਹ ਵੱਖਰੀ ਗੱਲ ਹੈ ਕਿ ਬੇਅਦਬੀਆਂ ਨਾਲ ਸਾਡੇ ਜਜ਼ਬਾਤ ਜੁੜੇ ਹੋਏ ਨੇ, ਸਾਡੇ ਧਰਮ ਦੀ ਗੱਲ ਹੈ, ਸਾਡੇ ਗੁਰੂ ਦੀ ਗੱਲ ਹੈ,
ਹੂੰ। ਹੂੰ।
ਪਰ ਫਿਰ ਵੀ ਵਾਅਦਾ ਮੁਆਫ ਗਵਾਹ ਦਾ ਜਿਸ ਤਰ੍ਹਾਂ ਉਹਨੇ ਕਿਹਾ ਵੀ ਮੈਨੂੰ ਸਿੱਖ ਕੌਮ ਸਹਿਯੋਗ ਦੇਵੇ, ਸਾਡਾ ਕੋਈ ਸਹਿਯੋਗ ਦੇਣਾ ਨਹੀਂ ਬਣਦਾ, ਕਿਉਂਕਿ ਉਹਨੇ ਉਹ ਜਾਂ ਤਾਂ ਜਿਸ ਤਰ੍ਹਾਂ ਇੱਕ ਉਹਨਾਂ ਦਾ ਡਰਾਈਵਰ ਨਹੀਂ ਸੀ ਖੱਟਾ ਸਿੰਘ ਤੁਹਾਡੇ ਧਿਆਨ 'ਚ, ਉਹ ਖੱਟਾ ਸਿੰਘ ਛੱਡ ਕੇ ਆ ਗਿਆ ਸੀ ਸਾਹਮਣੇ।
ਜੀ ਜੀ। ਜੀ, ਹਾਂਜੀ ਹਾਂ।
ਉਹਨੇ ਕਾਫੀ ਕੁਛ ਮਤਲਬ ਉਹਨੇ ਵੀ ਖੁਲਾਸੇ ਕੀਤੇ ਤੇ ਉਹਨੇ ਉਹਦੀਆਂ ਗਵਾਹੀਆਂ ਵੀ ਨੇ ਕਾਫੀ ਸਾਰੀਆਂ, ਉਹਦੀਆਂ ਗਵਾਹੀਆਂ ਤੇ ਮੇਰੇ ਖਿਆਲ ਦੇ ਵਿੱਚ ਸਜ਼ਾਵਾਂ ਤੱਕ ਵੀ ਪਹੁੰਚਿਆ ਡੇਰਾ ਮੁਖੀ।
ਹੂੰ ਹੂੰ।
ਉਹ ਉਹ ਉਸ ਤਰ੍ਹਾਂ ਦੇ ਬੰਦੇ ਦੀ ਦਾ ਸਹਿਯੋਗ ਕਰਨਾ ਬਣਦਾ ਹੈ।
ਜੀ ਜੀ।
ਤੇ ਇਹ ਜਿਹੜਾ ਬੰਦਾ ਉਸ ਮੌਕੇ ਛੱਡ ਰਿਹਾ ਹੈ ਵੀ ਜਦੋਂ ਉਹਨੂੰ ਪੁਲਿਸ ਮੋਸਟ ਵਾਂਟਡ ਬੰਦਿਆਂ ਦੇ ਵਿੱਚ ਹੀ ਰੱਖਦੀ ਰਹੀ ਤੇ ਉਹਨੂੰ ਗ੍ਰਿਫਤਾਰ ਕਰ ਲਿਆ, ਹਨਾ, ਤੇ ਉਹ ਗ੍ਰਿਫਤਾਰੀ ਦੇ ਵਿੱਚ ਆਪਣੀ ਸਜ਼ਾ ਤੋਂ ਡਰਦਾ ਉਹ ਵਾਅਦਾ ਮਾਫ ਬਣ ਗਿਆ।
ਜੀ। ਹੂੰ।
ਵਾਅਦਾ ਮਾਫ ਬਣ ਕੇ ਉਹ ਖੁਲਾਸੇ ਕਰਦਾ, ਉਹ ਖੁਲਾਸਿਆਂ 'ਚ ਸੱਚਾਈ ਜ਼ਰੂਰ ਹੈ, ਪਰ ਉਹ ਕਿੰਨੀ ਕੁ ਸੱਚਾਈ ਹੈ ਅਸੀਂ ਇਹ ਨਹੀਂ ਕਹਿ ਸਕਦੇ।
ਜੀ ਜੀ।
ਸੱਚਾਈ ਤੋਂ ਮੁਨਕਰ ਨਹੀਂ, ਸੱਚਾਈ ਹੈ ਉਹਦੇ ਵਿੱਚ।
ਜੀ।
ਤੇ ਉਹਦੇ ਉਹਦੀ ਇੰਟਰਵਿਊ ਨੇ ਸੁਖਬੀਰ ਬਾਦਲ ਨੂੰ ਦੁਬਾਰਾ ਫੇਰ ਕਟਹਿਰੇ 'ਚ ਖੜਾ ਕਰ ਦਿੱਤਾ।
ਹੂੰ।
ਤੇ ਪਰ ਜਾਣੀ ਅਸੀਂ ਜੇ ਕਹੀਏ ਵੀ ਸਿੱਖ ਕੌਮ ਦੇ ਸਹਿਯੋਗ ਵਾਲੀ ਗੱਲ ਹੈ ਜਿਹੜੀ, ਉਹ ਕੋਈ ਸਹਿਯੋਗ ਨਹੀਂ ਹੋਣਾ ਚਾਹੀਦਾ ਉਹਨੂੰ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਰਿਆਇਤ ਨਹੀਂ ਹੋਣੀ ਚਾਹੀਦੀ ਸਿੱਖ ਕੌਮ ਵੱਲੋਂ।
ਹੂੰ ਹੂੰ। ਹੂੰ ਹੂੰ ਹੂੰ।
ਉਹ ਹੀ ਗੁਨਾਹਗਾਰ ਉਹ ਵੀ ਹੈ, ਕਿਉਂਕਿ ਉਹ ਖੁਦ ਦੱਸਦਾ ਵੀ ਅਸੀਂ ਕਿਸ ਤਰ੍ਹਾਂ ਜਦੋਂ ਸਾਨੂੰ ਡੇਰਾ ਮੁਖੀ ਕਹਿੰਦਾ ਸੀ ਅਸੀਂ ਸੁਖਬੀਰ ਨਾਲ ਜਾ ਕੇ ਮੀਟਿੰਗਾਂ ਕਰਦੇ ਸੀ, ਸੁਖਬੀਰ ਦਾ ਮੈਸੇਜ ਲੈ ਕੇ ਡੇਰਾ ਮੁਖੀ ਕੋਲੇ ਜਾਂਦੇ ਸੀ, ਫਿਰ ਉਹਨਾਂ ਨੇ ਆਹ ਕਿਹਾ, ਫਿਰ ਉਹ ਲੈਟਰ ਲੈ ਕੇ ਆਉਂਦੇ ਨੇ।
ਹੂੰ ਹੂੰ
ਦੇਖੋ ਮਾਫੀਨਾਮਾ ਜਿਹੜਾ ਉਹ ਲਿਖਦਾ, ਜਦੋਂ ਜਿਵੇਂ ਸੁਖਬੀਰ ਕਹਿੰਦਾ ਵੀ ਤੁਸੀਂ ਮਾਫੀਨਾਮਾ ਲਿਖ ਕੇ ਲੈ ਕੇ ਆਓ ਬਾਬੇ ਤੋਂ, ਉਹ ਮਾਫੀਨਾਮਾ ਲਿਖਿਆ ਕੇ ਲੈ ਕੇ ਆਉਂਦੇ ਨੇ, ਫਿਰ ਉਹ ਇਹਨਾਂ ਨੂੰ ਦਿੰਦੇ ਨੇ, ਹਨਾ।
ਹੂੰ ਹੂੰ
ਉਹ ਕਿੱਥੇ ਤੱਕ ਦੇਖੋ ਸਿੱਖ ਕੌਮ ਕਿ ਛੇ ਸੌ ਪੰਜ ਚ ਪਈ, ਕਿੰਨੀ ਦੁਬਿਧਾ ਚ ਪਈ, ਕਿੰਨੀ ਪਾਟੋ ਧਾੜ ਦੇ ਵਿੱਚ ਪਈ।
ਹੂੰ।
ਹੂੰ
ਤੇ ਉਹਦੇ ਲਈ ਇਹ ਵੀ ਤਾਂ ਬਰਾਬਰ ਦਾ ਜ਼ਿੰਮੇਵਾਰ ਹੈ, ਕਿਉਂਕਿ ਇਹ ਇਹ ਮੁਖੀਆਂ ਦੇ ਵਿੱਚੋਂ ਖੁਦ ਆਪ ਦੱਸਦਾ ਹੋਏ ਪੋਲੀਟੀਕਲ ਵਿੰਗ ਦਾ ਹੈੱਡ ਸੀ ਉਹ ਉਸ ਮੌਕੇ ਦਾ।
ਜੀ ਜੀ ਇੱਕ ਧਾਲੀਵਾਲ ਸਾਹਿਬ ਸਵਾਲ ਹੋਰ ਹੈ, ਮੈਂ ਹੁਣ ਸੋਸ਼ਲ ਮੀਡੀਆ ਤੇ ਦੇਖ ਰਿਹਾ ਹਾਂ ਜਾਂ ਮਤਲਬ ਵੈਸੇ ਵੀ ਕੋਈ ਗੱਲਬਾਤ ਹੋ ਰਹੀ ਹੈ, ਉਹਦੇ ਵਿੱਚ ਅਸੀਂ ਇਸ ਦੀ ਜਿਹੜੀ pardeepkaler ਦੀ ਗੱਲਬਾਤ ਸੁਣੀ ਆ, ਉਹਦੇ ਵਿੱਚ ਅਸੀਂ ਸੁਖਬੀਰ ਬਾਦਲ ਨੂੰ ਦੋਸ਼ੀ ਠਹਿਰਾਈ ਜਾਂਦੇ ਹਾਂ, ਉਹਦੇ ਬਾਰੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰੀ ਜਾਂਦੇ ਹਾਂ।
ਹੂੰ ਜੀ
ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਸੁਖਬੀਰ ਸਿੰਘ ਬਾਦਲ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਬਹੁਤ ਹੀ ਉਸ ਨੇ ਘਿਨਾਉਣੇ ਪਾਪ ਕੀਤੇ ਹੈ, ਪਰ ਅਸੀਂ pardeepkaler ਨੂੰ ਭੁੱਲ ਹੀ ਜਾਂਦੇ ਹਾਂ।
ਜੀ ਜੀ
ਸਿਰਫ ਤੇ ਸਿਰਫ ਸਿੱਖ ਕੌਮ ਦੀ ਜਿਹੜੀ ਜਿੰਨੇ ਵੀ ਬੁੱਧੀਜੀਵੀ ਨੇ ਉਹ ਟਿੱਪਣੀ ਸੁਖਬੀਰ ਬਾਦਲ ਤੇ ਕਰਦੇ ਨੇ, ਜਦ ਕਿ ਸਾਨੂੰ ਇਹ ਨਹੀਂ ਇਹ ਨਹੀਂ ਅਸੀਂ ਇਹ ਅਹਿਸਾਸ ਨਹੀਂ ਕਰ ਰਹੇ ਹੈਗੇ ਕਿ ਇਹ ਇੱਕ ਸਾਜ਼ਿਸ਼ ਦਾ ਹਿੱਸਾ ਵੀ ਹੋ ਸਕਦਾ ਹੈ।
ਦਰਸ਼ਕ ਸਾਹਿਬ, ਗੱਲ ਇਹ ਹੈ ਵੀ ਪ੍ਰਦੀਪ pardeepkaler ਵਾਲੀ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਵੀ ਅਸੀਂ ਉਹਦੀ ਗੱਲ ਨਹੀਂ ਕਰ ਰਹੇ, ਸਾਨੂੰ ਉਹਦੀ ਗੱਲ ਕਰਨੀ ਹੀ ਨਹੀਂ ਬਣਦੀ।
ਜੀ ਜੀ
ਸਾਡੀ ਜਿਹੜੀ ਉਂਗਲ ਉੱਠਣੀ ਆ ਉਹ ਸਾਡੇ ਅਸੀਂ ਆਪਣੇ ਆਗੂ ਤੇ ਉੱਠਣੀ ਆ ਨਾ, ਵੀ ਉਹ ਗਲਤ ਕਿਉਂ ਹੋਇਆ, ਉਹਨੇ ਕਿਉਂ ਦਾ ਬੇੜਾ ਕਿਉਂ ਡੋਬਿਆ।
ਜੀ ਜੀ ਜੀ
ਬੇਸ਼ੱਕ ਉਹ ਦੁਸ਼ਮਣ ਦੱਸਦੇ ਨੇ, ਦੱਸ ਤਾਂ ਸੱਚਾਈ ਰਹੇ ਨੇ ਨਾ, ਉਹ ਕਿਸੇ ਵੀ ਚੱਕਰ ਵਿੱਚ ਫਸੇ ਹੋਏ ਦੱਸਦੇ ਨੇ, ਉਹ ਕਿਸੇ ਕਿਸੇ ਦੇ ਪ੍ਰਭਾਵ ਹੇਠ ਉਹ ਇਹ ਬੋਲ ਰਹੇ ਨੇ ਜਾਂ ਕਿਵੇਂ ਬੁਲਾਇਆ ਜਾ ਰਿਹਾ, ਸਾਨੂੰ ਉਸ ਗੱਲ ਨਾਲ ਬਹੁਤਾ ਮਤਲਬ ਨਹੀਂ ਗਾ, ਬਹੁਤੇ ਸਰੋਕਾਰ ਉਸ ਗੱਲ ਨਾਲ ਨਹੀਂ ਗੇ।
ਜੀ ਹੂੰ ਹੂੰ
ਸਾਨੂੰ ਇਸ ਗੱਲ ਨਾਲ ਆ ਜਿਹੜਾ ਤੁਸੀਂ ਇਹ ਗੱਲ ਕਰਦੇ ਹੋ, ਕਿਉਂਕਿ ਉਹ ਸਿੱਖ ਕੌਮ ਦਾ ਆਗੂ ਹੈ, ਇੱਕ ਤਾਕਤਵਰ ਆਗੂ ਹੈ, ਜਿਹੜਾ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਨੁਮਾਇੰਦਾ ਪਾਰਟੀ ਹੈ, ਨੁਮਾਇੰਦਾ ਜਮਾਤ ਹੈ, ਉਹ ਉਹਦੇ ਤੇ ਉਹ ਕਾਬਜ਼ ਆ, ਉਸਦਾ ਮੁਖੀ ਹੈ, ਉਹਦਾ ਪ੍ਰਧਾਨ ਹੈ, ਜਿਹਦੇ ਤੇ ਹੁਣ ਤੱਕ ਪਿਛਲੇ ਚਾਲੀ ਪੰਜਾਹ ਸਾਲ ਤੋਂ ਤਾਂ ਲਗਾਤਾਰ ਹੀ ਜੇ ਕਹਿ ਲਈਏ ਤਾਂ ਖਾਸ ਕਰਕੇ ਇਸ ਪਰਿਵਾਰ ਤੇ ਵੀ ਸਾਡੀ ਕੌਮ ਅੱਖਾਂ ਬੰਦ ਕਰਕੇ ਭਰੋਸਾ ਕਰਦੀ ਤੁਰੀ ਆ ਰਹੀ ਹੈ।
ਜੀ ਜੀ ਹੂੰ ਹੂੰ ਜੀ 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 ਜੀ
ਤੇ ਉਹ ਜਦੋਂ ਉਹਨਾਂ ਦਾ ਆਗੂ ਦੇ ਇਸ ਤਰ੍ਹਾਂ ਦੇ, ਕਿਉਂਕਿ ਕਟਹਿਰੇ 'ਚ ਪਹਿਲਾਂ ਹੀ ਖੜੇ ਨੇ, ਹਾਲਾਤ ਹੁਣ ਪਹਿਲਾਂ ਵਾਲੇ ਨਹੀਂ ਹੈਗੇ, ਲੋਕ ਓਨੇ ਭੋਲੇ ਵੀ ਨਹੀਂ ਹੈਗੇ, ਸੋਸ਼ਲ ਮੀਡੀਆ ਦਾ ਜ਼ਮਾਨਾ, ਤੇ ਪਰ ਜਦੋਂ ਫਿਰ ਇਸ ਤਰ੍ਹਾਂ ਦੇ ਖੁਲਾਸੇ ਹੋ ਜਾਂਦੇ ਨੇ, ਚਾਹੇ ਕੋਈ ਦੋਸ਼ੀ ਕਹਿੰਦਾ ਵੀ ਇਹ ਮੇਰੇ ਨਾਲ ਸੀ, ਵੀ ਮੈਂ ਵੀ ਆਹ ਫਰਜ਼ ਕਰੋ ਮੈਂ ਮੈਂ ਕੋਈ ਵੱਡਾ ਜੁਰਮ ਕਰਦਾ, ਮੈਂ ਕਤਲ ਕਰਦਾ, ਉਹਦੇ ਵਿੱਚ ਮੈਂ ਦੱਸਦਾ ਜਦੋਂ ਵੀ ਫਲਾਨਾ ਬੰਦਾ ਵੀ ਨਾਲ ਸੀ, ਬੇਸ਼ੱਕ ਉਹਦੇ ਮਖੌਟਾ ਬੜੇ ਸ਼ਰਾਫਤ ਵਾਲਾ ਪਿਆ ਹੋਵੇ, ਉਂਗਲ ਤਾਂ ਉਹ ਤੇ ਉੱਠਣੀ ਆ ਨਾ, ਉਹਦੇ ਤੇ ਪਹਿਲਾਂ ਉੱਠਣੀ ਆ ਬਲਕਿ।
ਹੂੰ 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 ਜੀ ਜੀ ਹੂੰ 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 ਜੀ ਜੀ
ਤੇ ਇਹ ਗੱਲ ਹੈ ਵੀ ਸਾਡਾ ਜਿਹੜਾ ਸਾਡਾ ਤਾਂ ਇਹ ਇਹਨਾਂ ਤੇ ਹੀ ਬਣਦਾ, ਇਹਨਾਂ ਨੇ ਜੋ ਨੁਕਸਾਨ ਕੀਤਾ ਕੌਮ ਦਾ ਉਹ ਉਹਦੀ ਭਰਪਾਈ ਨਹੀਂ ਹੋਣੀ।
ਜੀ ਜੀ
pardeepkaler ਹੋਰਾਂ ਦਾ ਤਾਂ ਹੋ ਜੂ, pardeepkaler ਹੋਰਾਂ ਤੇ ਸਰਕਾਰ ਦੇ ਜੋ ਨੇ ਉਹ ਚੱਲਦੇ ਨੇ, ਉਹ ਕੌਮ ਨਾਲ ਉਹਨਾਂ ਦਾ ਕੋਈ ਵਾਸਤਾ ਨਹੀਂ।
ਹੂੰ ਹੂੰ
ਕੌਮ ਨੂੰ ਸਤਰਕ ਹੋਣ ਦੀ ਲੋੜ ਆ ਸਿਰਫ ਉਹਨਾਂ ਤੋਂ ਤਾਂ।
ਜੀ ਜੀ
ਤੇ ਉਹਨਾਂ ਤੋਂ ਪਾਸਾ ਵੱਟਣ ਦੀ ਲੋੜ ਹੈ। ਪਰ ਜੇ ਕਹੀਏ ਵੀ ਸਾਡੇ ਆਗੂ ਜਦੋਂ ਇਸ ਤਰ੍ਹਾਂ ਕਰਨਗੇ, ਇਹ ਤਾਂ ਜਿਹੜੀ ਪ੍ਰਦੀਪ ਕਲੇਰ ਦੀ ਗੱਲ ਆ ਉਹ ਇਸ ਤਰ੍ਹਾਂ ਦੀ ਹੈ ਜਿਵੇਂ ਪਿੱਛੇ ਜੇ ਚੰਦੂ ਮਾਜਰੇ ਹੋਰਾਂ ਦੀ ਹੋਈ ਹੈ।
ਹੂੰ ਹੂੰ
ਚੰਦੂ ਮਾਜਰੇ ਹੋਰੀ ਹੁਣ ਤੱਕ ਅਕਾਲੀ ਦਲ ਦੇ ਵਿੱਚ ਜੋ ਹੁੰਦਾ ਰਿਹਾ ਉਹਦੇ ਵਿੱਚ ਬਰਾਬਰ ਦੇ ਹਿੱਸੇਦਾਰ ਨੇ, ਬਰਾਬਰ ਦੇ ਭਾਗੀਦਾਰ ਨੇ, ਬਰਾਬਰ ਦੇ ਦੋਸ਼ੀ ਵੀ ਨੇ, ਕਿਉਂਕਿ ਉਹ ਸਿਰਫ ਚੁੱਪ ਕਰਕੇ ਮੂਕ ਦਰਸ਼ਕ ਹੋ ਕੇ ਨਹੀਂ ਦੇਖਦੇ ਰਹੇ, ਬਲਕਿ ਉਤਸ਼ਾਹਤ ਕਰਦੇ ਰਹੇ ਨੇ, ਇਹਨਾਂ ਦੇ ਬਿਆਨ ਆਉਂਦੇ ਰਹੇ ਨੇ।
ਸ਼ਰੀਕ ਰਹੇ। ਹੂੰ ਹੂੰ ਜੀ।
ਜਦੋਂ ਵੀ ਉਹ ਕੋਈ ਇਸ ਤਰ੍ਹਾਂ ਦਾ ਫੈਸਲਾ ਲੈਂਦੇ ਸੀ ਤਾਂ ਚੰਦੂ ਮਾਰਗੇ ਮਾਜਰੇ ਵਰਗਿਆਂ ਦੇ ਬਿਆਨ ਤਾਂ ਪਹਿਲਾਂ ਆਉਂਦੇ ਸੀ।
ਠੀਕ ਹੈ।
ਇਹ ਬਹੁਤ ਵਧੀਆ, ਤੇ ਡੇਰਾ ਮੁਖੀ ਦੀ ਮੁਆਫੀ ਵੇਲੇ ਵੀ ਆਇਆ ਇਹਨਾਂ ਦਾ।
ਜੀ ਜੀ। ਹੂੰ ਹੂੰ ਹੂੰ
ਤੇ ਉਹ ਹੁਣ ਜਦੋਂ ਅਕਾਲੀ ਦਲ ਦੀ ਖੁਦ ਦੀ ਹਾਲਤ ਬੇਹੱਦ ਮਾੜੀ ਹੋ ਗਈ, ਬਾਦਲ ਪਰਿਵਾਰ ਦੀ ਹਾਲਤ ਉਸ ਕਰਕੇ ਮਾੜੀ ਹੋ ਗਈ, ਤਾਂ ਇਹਨਾਂ ਨੇ ਪਾਸਾ ਵੱਟ ਕੇ ਜੇ ਹੁਣ ਇਹ ਕਹਿਣ ਵੀ ਅਸੀਂ ਦੁੱਧ ਧੋਤਿਆਂ ਨਹੀਂ, ਬਿਲਕੁਲ ਨਹੀਂ,
ਹੂੰ ਹੂੰ ਹੂੰ
ਇਹ ਵੀ ਬਰਾਬਰ ਦੇ ਨੇ। ਐਸੇ ਤਰ੍ਹਾਂ ਜਿਵੇਂ ਤੁਹਾਡੇ ਯਾਦ ਹੋਊਗਾ, ਉਹਦੀ ਮੌਤ ਹੋ ਗਈ ਬੇਸ਼ੱਕ, ਉਹ ਇੱਕ ਪੁਲਿਸ ਇੰਸਪੈਕਟਰ ਸੀ ਜਿਹੜਾ ਪਿੰਕੀ ਕੈਟ ਦੇ ਨਾਂ ਨਾਲ ਮਸ਼ਹੂਰ ਸੀ, ਤੇ ਉਹਨੇ ਵੀ ਬੜੇ ਖੁਲਾਸੇ ਕੀਤੇ ਸੀ।
ਜੀ ਜੀ। ਜੀ।
ਪਰ ਉਹ ਇਹ ਥੋੜ੍ਹਾ ਸੀਗਾ ਵੀ ਉਹ ਸਿੱਖ ਕੌਮ ਉਹਦੇ ਲਈ ਕੋਈ ਉਹ ਸੀਗੀ ਵੀ ਉਹਦੇ ਹਮਦਰਦੀ ਰੱਖਦੀ ਸੀ, ਨਹੀਂ, ਬਿਲਕੁਲ ਰੱਖਣੀ ਚਾਹੀਦੀ ਵੀ ਨਹੀਂ ਸੀ।
ਹਮਦਰਦੀ ਰੱਖ। ਜੀ ਜੀ ਜੀ।
ਉਹ ਸੈਂਕੜੇ ਨੌਜਵਾਨਾਂ ਦੇ ਕਤਲਾਂ ਦਾ ਜ਼ਿੰਮੇਵਾਰ ਸੀ, ਤੇ ਅਖੀਰ ਤੇ ਆ ਕੇ ਉਹ ਕਿਸੇ ਆਪਣੀ ਕਿਸੇ ਗਰਜ ਵਾਸਤੇ ਜਾਂ ਕਿਸੇ ਵੀ ਲਾਲਚ ਵਾਸਤੇ ਜਾਂ ਕਿਸੇ ਵੀ ਤਰ੍ਹਾਂ ਲਾ ਲਓ ਵੀ ਉਹ ਉਹ ਉਸ ਗੱਲ ਦੇ ਖਿਲਾਫ ਹੋ ਕੇ ਖੜ ਗਿਆ ਜਦੋਂ ਉਹਦਾ ਕੋਈ ਉਹਨੂੰ ਉਹਦਾ ਬੈਨੀਫਿਟ ਪੂਰਾ ਨਾ।
ਜੀ।